ਅੱਜ ਗੁਰਾਇਆ ਬਲੱਡ ਸੇਵਾ ਰਜਿਸਟਰਡ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਖੂਨਦਾਨ ਕੈਂਪ ਲਗਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪ੍ਰਧਾਨ ਹੈਪੀ ਮਾਹੀ ਨੇ ਕਿਹਾ ਕਿ ਪਿਛਲੇ ਕੁਝ ਸਮੇਂ ਤੋਂ ਬਲੱਡ ਬੈਂਕ ਬੰਦ ਸੀ ਅਤੇ ਇਸ ਕਾਰਨ ਕਈ ਮਰੀਜ਼ਾਂ ਨੂੰ ਇਸ ਦੀ ਬੜੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ। ਗੁਰਾਇਆ ਬਲੱਡ ਸੇਵਾ ਦੇ ਇਸ ਨੇਕ ਉਪਰਾਲੇ ਨਾਲ ਹਸਪਤਾਲ ਵਿੱਚ ਮਰੀਜ਼ਾਂ ਨੂੰ ਹੁਣ ਖੂਨ ਲੈਣ ਲਈ ਬਾਹਰ ਨਹੀਂ ਜਾਣਾ ਪਵੇਗਾ। ਉਹਨਾਂ ਕਿਹਾ, ਇਹ ਖੂਨ ਐਮਰਜੈਂਸੀ ਦੇ ਮਰੀਜ਼ਾਂ ਲਈ ਖਾਸ ਤੌਰ ਤੇ ਰੱਖਿਆ ਜਾਵੇਗਾ ਤਾਂ ਜੋ ਐਮਰਜੈਂਸੀ ਕੇਸ ਵਿੱਚ ਮਰੀਜ਼ ਦੀ ਜਾਨ ਬਚ ਸਕੇ। ਇਸ ਮੌਕੇ ਬੋਧਰਾਜ ਬੰਟੀ, ਗੌਰਵ, ਸੰਦੀਪ ਸੋਨੀ, ਤਰੁਣ ਬਤਰਾ, ਰਾਹੁਲ, ਵਰੁਣ ਨਾਗਲਾ, ਅਮਨ ਕੁਮਾਰ, ਬਲਵੀਰ ਚੰਦ, ਜਸਮੇਲ ਸਿੰਘ, ਹਰਿੰਦਰ ਕੁਮਾਰ ਤੇ ਹੋਰ ਵੀ ਹਾਜ਼ਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ- ਸਿਵਲ ਹਸਪੀਟਲ ਫਗਵਾੜਾ ਵਿਖੇ ਜਿਹੜਾ ਹੈਗਾ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਉਡੀਕ ਚੱਲ ਰਹੀ ਸੀ, ਕਿਉਂਕਿ ਬਲੱਡ ਬੈਂਕ ਬੰਦ ਸੀਗਾ ਔਰ ਲੋਕਾਂ ਨੂੰ ਬੜੀ ਗੰਭੀਰ ਜ਼ਰੂਰਤ ਸੀ ਇਹਨਾਂ ਨੂੰ, ਕਿਉਂਕਿ ਲੋਕ ਇੱਥੇ ਜੇਰੇ ਇਲਾਜ ਜਿਹੜੇ ਹਸਪੀਟਲ ਦੇ ਵਿੱਚ ਐਡਮਿਟ ਨੇ, ਉਹਨਾਂ ਨੂੰ ਬਲੱਡ ਲੈਣ ਲਈ ਬਾਹਰ ਜਾਣਾ ਪੈਂਦਾ ਸੀ। ਅੱਜ ਅਸੀਂ ਬਲੱਡ ਡੋਨੇਟ ਕਰਨ ਲਈ ਪੂਰੀ ਟੀਮ ਸਾਡੀ ਜਿਹੜੀ ਹੈ ਪਹੁੰਚੀ ਹੈ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਗੁਰਾਇਆ ਬਲੱਡ ਸੇਵਾ ਵੱਲੋਂ। ਤੁਹਾਡੇ ਦੁਆਰਾ ਦਿੱਤਾ ਗਿਆ ਜਿਹੜਾ ਬਲੱਡ ਹੈ, ਉਹ ਕਿਸੇ ਹੋਰ ਦੀ ਜਿੱਥੇ ਕੀਮਤੀ ਜ਼ਿੰਦਗੀ ਨੂੰ ਬਚਾਉਂਦਾ, ਉੱਥੇ ਆਪਣੇ ਜਿਹੜੇ ਆ ਸਰੀਰ ਦੇ ਬਾਰੇ ਸਾਨੂੰ ਪੂਰਾ ਜਾਣਕਾਰੀ ਮਿਲ ਜਾਂਦੀ ਹੈ ਔਰ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਆਪਣਾ ਬਲੱਡ ਸਮੇਂ-ਸਮੇਂ ਤੇ ਡੋਨੇਟ ਕਰੀਏ। ਹਸਪੀਟਲਾਂ ਦੇ ਵਿੱਚ ਕੈਂਪ ਦੁਆਰਾ ਜਿਹੜਾ ਬਲੱਡ ਇਕੱਤਰ ਕੀਤਾ, ਉਹ ਐਮਰਜੈਂਸੀ ਕੇਸਾਂ ਦੇ ਵਿੱਚ ਮਦਦਗਾਰ ਹੁੰਦਾ। ਜਿੱਦਾਂ ਕੋਈ ਐਮਰਜੈਂਸੀ ਕੇਸ ਆ ਗਿਆ ਜ- ਜਾਂ ਕਿਸੇ ਦੇ ਡਿਲੀਵਰੀ ਕੇਸ ਹੋ ਗਿਆ ਜਾਂ ਕੋਈ ਹੋਰ ਕੇਸ ਹੋ ਗਿਆ, ਉਹਦੇ ਲਈ ਜਿਹੜਾ ਹਸਪੀਟਲਾਂ ਦੇ ਵਿੱਚ ਬਲੱਡ ਪਿਆ, ਉਹ ਸਾਡੇ ਲਈ ਵਰਦਾਨ ਹੁੰਦਾ, ਕਿਉਂਕਿ ਐਟ the spot ਜਿਹੜਾ ਕਈ ਵਾਰ ਡੋਨਰ ਹੈ ਨਹੀਂ ਪਹੁੰਚ ਪਾਉਂਦਾ, ਕਿਸੇ ਕਾਰਨ ਨਹੀਂ ਉਹੀ ਸੇਮ ਗਰੁੱਪ ਨਹੀਂ ਮਿਲ ਪਾਉਂਦਾ। ਸੋ ਅ, ਤਾਂ ਕਰਕੇ ਜਿਹੜੇ ਆ ਇਹ ਕੈਂਪ ਦੇ ਆਯੋਜਨ ਕੀਤੇ ਜਾਂਦੇ ਆ। ਸੋ ਮੈਂ ਧੰਨਵਾਦ ਆਖਦਾ ਸਾਰੇ ਸਾਡੇ ਡੋਨਰ ਸਾਥੀਆਂ ਦਾ, ਜਿਹੜੇ ਆਪਣਾ ਸਮਾਂ ਕੱਢ ਕੇ, ਕਿਉਂਕਿ ਡਿਊਟੀ ਟਾਈਮ ਅੱਠ ਵਜੇ ਕਿਸੇ ਦਾ ਆਫ ਹੁੰਦਾ, ਕੋਈ ਦੁਕਾਨਦਾਰ ਆ ਸਾਡਾ ਵੀਰ, ਸਾਰਿਆਂ ਨੇ ਆਪਣੇ ਆਪਣੇ ਕਿੱਤਿਆਂ ਤੋਂ ਅ, ਸਮਾਪਤੀ ਕਰਕੇ ਉਸ ਤੋਂ ਬਾਅਦ ਅਸੀਂ ਬਲੱਡ ਡੋਨੇਟ ਕਰਨ ਲਈ ਪਹੁੰਚੇ ਹਾਂ। ਔਰ ਮੈਂ ਸਾਰੀ ਟੀਮ ਦਾ ਗੁਰਾਇਆ ਬਲੱਡ ਸੇਵਾ ਵੱਲੋਂ, ਜਲੰਧਰ ਬਲੱਡ ਸੇਵਾ ਵੱਲੋਂ ਸਾਰਿਆਂ ਦਾ ਧੰਨਵਾਦ ਆਖਦਾ ਔਰ ਸਾਨੂੰ ਸਾਰਿਆਂ ਨੂੰ ਬੇਨਤੀ ਵੀ ਕਰਦਾ ਕਿ ਆਪਾਂ ਅੱਗੇ ਤੋਂ ਵੀ ਇੱਦਾਂ ਹੀ ਇਕਜੁੱਟਤਾ ਦਿਖਾ ਕੇ ਆਪਾਂ ਇਹ ਜਿਹੜੇ ਕਾਰਜ ਇਹੋ ਜਿਹੇ ਬਲੱਡ ਸੇਵਾ ਦਾ ਹੋਇਆ, ਨਸ਼ਿਆਂ ਦੇ ਖਿਲਾਫ ਜਿਹੜਾ ਹੈਗਾ ਇੱਕ ਮੁਹਿੰਮ ਹੈਗੀ ਹੈ ਚੱਲਦੀਆਂ, ਉਹਦੇ ਵਿੱਚ ਆਪਣਾ ਯੋਗਦਾਨ ਪਾਉਣਾ ਹੈ, ਕਿਉਂਕਿ ਸਮਾਜ ਦੇ ਵਿੱਚ ਬਹੁਤ ਸਾਰੇ ਘੁਣ ਲੱਗੇ ਹੋਏ ਆ ਜਿਹਨੂੰ ਦੂਰ ਕਰਨ ਦੀ ਅੱਜ ਲੋੜ ਹੈ।
ਸੋ ਆਓ ਸਾਰਾ ਯੰਗਸਟਰ ਇਕੱਠਾ ਹੋ ਕੇ ਸਮਾਜ ਸੇਵਾ ਦੇ ਨਾਲ ਜੁੜੀਏ ਔਰ ਇਸ ਸੇਵਾ ਦੇ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਈਏ, ਕਿਉਂਕਿ ਇਹ ਤੁਹਾਡੇ ਦੁਆਰਾ ਦਿੱਤਾ ਗਿਆ ਬਲੱਡ ਕਿਸੇ ਹੋਰ ਦੀ ਕੀਮਤੀ ਜ਼ਿੰਦਗੀ ਨੂੰ ਬਚਾਉਂਦਾ। ਸੋ ਕਿਉਂ ਨਾ ਜਿਹੜਾ ਰੱਬ ਨੇ ਆਪਾਂ ਨੂੰ ਮੌਕਾ ਦਿੱਤਾ, ਇਹਦਾ ਭਰਪੂਰ ਫਾਇਦਾ ਲਈਏ, ਜਿਉਂਦੇ ਜੀ ਖੂਨਦਾਨ ਕਰੀਏ ਔਰ ਜਾਂਦੇ ਜਾਂਦੇ ਨੇਤਰਦਾਨ ਦੇ ਸੰਕਲਪ ਲੈ ਕੇ ਮਾਨਵਤਾ ਭਲਾਈ ਦੇ ਖੇਤਰ ਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।